ਸਰ ਸਰ ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਦਾ ਦਿਨ, ਕਿਉਂਕਿ ਅਹਿਮ ਦਿਨ ਹੈ ਤੁਹਾਡੇ ਵਾਸਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਉਮੀਦਵਾਰ ਉਮੀਦਵਾਰ।
ਦੇਖੋ, ਬੜਾ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਸਹਿਜ ਪਾਠ ਆਰੰਭ ਕਰਾਇਆ ਸੀ, ਅੱਜ ਭੋਗ ਪਾਏ ਗਏ ਨੇ। ਹੁਣ ਭੋਗ ਪਾਉਣ ਤੋਂ ਬਾਅਦ ਮੈਂ ਹੁਣ ਵੋਟ ਪਾਉਣ ਚੱਲਿਆ। ਸਤਿਗੁਰ ਦਾ ਓਟ ਤੇ ਆਸਰਾ ਤੱਕ ਕੇ, ਕਿਉਂਕਿ ਜੋ ਕੁਛ ਹਾਂ ਅਕਾਲ ਪੁਰਖ ਦੀ ਕਿਰਪਾ ਸਦਕਾ ਹਾਂ, ਅਤੇ ਅਕਾਲ ਪੁਰਖ ਨੇ ਲੋਕਾਂ ਦੇ ਮਨ ਵਿੱਚ ਵਸਣਾ, ਅਕਾਲ ਪੁਰਖ ਨੇ ਹੀ ਲੋਕਾਂ ਅਕਾਲ ਪੁਰਖ ਨੇ ਹੀ ਲੋਕਾਂ ਤੋਂ ਫੈਸਲਾ ਕਰਾਉਣਾ। ਔਰ ਮੈਨੂੰ ਪੂਰਨ ਆਸ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਰੇ ਆਵਾਮ ਦੇ ਮਨ ਵਿੱਚ ਵਸ ਕੇ ਸਹੀ ਫੈਸਲਾ ਕਰਾਉਣ।
ਲੋਕ ਕਿੰਨਾਂ ਮੁੱਦਿਆਂ ਨੂੰ ਦੇਖਦੇ ਹੋਏ ਇਸ ਵਾਰੀ ਵੋਟ ਪਾ ਪਾ ਸਕਦੇ ਨੇ ਜਾਂ ਪਾਣੀ ਚਾਹੀਦੀ ਹੈ?
ਕਿਉਂਕਿ ਲੋਕ ਨਾ ਅਸਲ ਵਿੱਚ ਸਾਡੇ ਵੋਟ ਦੀ ਅਹਿਮੀਅਤ ਨੂੰ ਸਮਝਦੇ ਨਹੀਂ ਗੇ। ਵੋਟ ਵੀ ਸਾਡਾ ਕੀ ਫਾਇਦਾ ਕਰਦੀ ਹੈ, ਵੋਟ ਸਾਡੇ ਭਵਿੱਖ ਨੂੰ ਕਿੰਨਾ ਕੁ ਫਾਇਦਾ ਕਰ ਸਕਦੀ ਹੈ, ਸਾਡੇ ਲੋਕ ਸਮਝਦੇ ਹੀ ਨਹੀਂ ਗੇ। ਜਿਸ ਕਰਕੇ ਸਾਡੀ ਵੋਟ ਆ ਨਾ ਜਿਹੜੀ ਕਈ ਵਾਰੀ ਗਲਤ ਪੋਲ ਹੋ ਜਾਂਦੀ ਹੈ, ਕਈ ਵਾਰੀ ਨਹੀਂ, ਅਕਸਰ ਗਲਤ ਪੋਲ ਹੁੰਦੀ ਹੈ। ਗਲਤ ਫੈਸਲਾ ਵੋਟਰ ਕਰਦਾ। ਵੋਟਰ ਨੂੰ ਮੈਂ ਮੈਂ ਕਹਿੰਦਾ ਅਵੇਅਰ ਹੋਣਾ ਚਾਹੀਦਾ, ਸਿਆਣਾ ਹੋਣਾ ਚਾਹੀਦਾ, ਆਪਣੇ ਭਵਿੱਖ ਨੂੰ ਮੁੱਖ ਰੱਖ ਕੇ ਵੋਟ ਪਾਉਣੀ ਚਾਹੀਦੀ।
ਵਿਧਾਨ ਸਭਾ ਅ, ਚੁਣਾਵ ਦੇ ਵਿੱਚ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡੀ ਮਾਰ ਪਈ ਸੀਗੀ, ਸੀਟਾਂ ਸਿਮਟ ਕੇ ਰਹਿ ਗਈ ਸੀ। ਲੱਗਦਾ ਵਾ ਕਿ ਲੋਕ ਸਭਾ ਸੀ ਅ, ਚੁਣਾਵ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਆ ਸਕਦੀ ਹੈ?
ਬਿਲਕੁਲ, ਦੇਖੋ, ਲੋੜ ਆ ਪੰਜਾਬ ਦੀ। ਅੱਜ ਅੱਜ ਪੰਜਾਬ ਨੇ ਮਹਿਸੂਸ ਕਰ ਲਿਆ ਵੀ ਅਸੀਂ ਕਾਂਗਰਸ ਵੀ ਦੇਖ ਲਈ ਆ, ਅੱਜ ਇਹਨਾਂ 'ਤੇ ਬੜਾ ਵੱਡਾ ਭਰੋਸਾ ਸੀ, ਜਿਹਨਾਂ 'ਤੇ ਅਸੀਂ ਕੀ ਪਤਾ ਨਹੀਂ ਕੀ ਕਰ ਦੇਣਗੇ, ਵੱਡੀਆਂ ਗੱਲਾਂ ਕਰਦੇ ਸੀ, ਉਹ ਵੀ ਦੇਖ ਲਏ ਨੇ। ਜਿਨ੍ਹਾਂ ਦਾ ਵਿਜ਼ਨ ਹੀ ਕੋਈ ਨਹੀਂ ਪੰਜਾਬ ਪ੍ਰਤੀ, ਜਿਨ੍ਹਾਂ ਦੀ ਕੋਈ ਸੋਚ ਹੀ ਨਹੀਂ ਪੰਜਾਬ ਪ੍ਰਤੀ, ਸਿਰਫ ਤੇ ਸਿਰਫ ਬਧੂਆ ਮਜ਼ਦੂਰ ਦੀ ਤਰ੍ਹਾਂ ਕੰਮ ਕਰਦੇ ਨੇ, ਜੋ ਕਹਿੰਦੀ ਹੈ ਪਾਰਟੀ ਉਹੀ ਕਰਦੇ ਨੇ, ਪੰਜਾਬ ਦਾ ਮੁੱਦਾ ਹੀ ਨਹੀਂ ਉਠਾ ਸਕਦੇ, ਪੰਜਾਬ ਦੀ ਗੱਲ ਹੀ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਨੂੰ ਵੀ ਦੇਖ ਲਿਆ। ਹੁਣ ਪੰਜਾਬ ਦੀ ਲੋਕਾਂ ਦੀ ਟੇਕ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ 'ਤੇ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਹੈ ਵੀ ਠੰਡ ਗਰਮੀ ਤੋਂ ਨੂੰ ਇਹਨੂੰ ਨਾ ਮਹਿਸੂਸ ਕਰੋ, ਵੋਟ ਪਾ ਕੇ ਆਓ ਔਰ ਲੁਧਿਆਣੇ ਦੇ ਬੰਦੇ ਨੂੰ ਵੋਟ ਪਾਓ, ਬਾਹਰੀਆਂ ਨੂੰ ਮੁੱਢੋਂ ਨਕਾਰ ਦਿਓ। ਜਿਹਨੂੰ ਤੁਸੀਂ ਪਹਿਲਾਂ ਪਰਖ ਲਿਆ, ਜੇ ਦੁਬਾਰਾ ਪਰਖਾਂਗੇ ਫਿਰ ਸ਼ੱਕ ਸਾਡੀ ਦਮ- ਸਮਝ 'ਤੇ ਹੋਊ ਵੀ ਅਗਲਾ ਕਹਿੰਦਾ ਦੋ ਵਾਰ ਪਰਖ ਲਿਆ, ਪਹਿਲਾਂ ਪਰਖ 'ਤੇ ਖਰਾ ਨਹੀਂ ਉਤਰਿਆ, ਹੁਣ ਫਿਰ ਆਪਾਂ ਉਹਦੇ 'ਤੇ ਭਰੋਸਾ ਕਰਦੇ ਹਾਂ। ਫਿਰ ਸਾਡੀ ਸਮਝ ਦੇ ਲੋਕ ਪੰਜਾਬ ਦੇ ਵੀ, ਹਿੰਦੁਸਤਾਨ ਦੇ ਲੋਕ ਵੀ ਸ਼ੱਕ ਕਰਨਗੇ ਵੀ ਲੁਧਿਆਣੇ ਵਾਲੇ ਲੋਕ ਕਿੰਨੇ ਨਾ ਸਮਝ ਨੇ ਜਿਹੜੇ ਵਾਰ-ਵਾਰ ਕਿਸੇ ਬੰਦੇ 'ਤੇ ਭਰੋਸਾ ਕਰਦੇ ਆ ਔਰ ਉਹ ਬੰਦਾ ਕਾਬਲ ਨਹੀਂ ਹੈ।
ਸਰ, ਪਾਰਾ ਬਹੁਤ ਜ਼ਿਆਦਾ, ਗਰਮੀ ਬਹੁਤ ਹੈ,
ਹਾਂ, ਗਰਮੀ ਤਾਂ ਚਲੋ ਕੋਈ ਨਹੀਂ, ਨੋ ਪ੍ਰੋਬਲਮ, ਅੱਗੇ ਵੀ ਗਰਮੀ ਰਹੀ ਹੈ, ਪੰਜਾਹ ਪੰਜਾਹ ਤੱਕ ਗਏ ਆ, ਅਸੀਂ ਵੋਟਾਂ ਮੰਗਦੇ ਰਹੇ ਹਾਂ।
ਤੇ ਲੋਕਾਂ ਨੂੰ ਕੀ ਕੀ ਗਰਮੀ ਦੇ ਵਿੱਚ ਨਿਕਲਣ?
ਮੈਂ ਗਰਮੀ ਨਾ ਮਹਿਸੂਸ ਕਰਦੇ ਹੋਏ ਆਪਣੇ ਭਵਿੱਖ ਦਾ ਸਹੀ ਫੈਸਲਾ ਕਰੋ, ਆਪਣੇ ਪਰਿਵਾਰ, ਆਪਣੇ ਲੁਧਿਆਣੇ ਦਾ ਬੰਦਾ ਚੁਣੋ ਜਿਹੜਾ ਤੁਹਾਡੀ ਗੱਲ ਸੁਣੇ, ਤੁਹਾਡੇ ਗੱਲ ਕਰੇ, ਤੁਹਾਡੇ ਵਿੱਚ ਰਵੇ, ਤੁਹਾਡੀ ਤੁਹਾਡੀ ਬਾਤ ਸੁਣੇ।